ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੇ YouTube ਦੇ ਉੱਤੇ polity the free of cost series start ਕੀਤੀ ਹੈ, ਜਿਹਦੇ ਵਿੱਚ ਆਪਾਂ ਪੋਲਿਟੀ ਦੇ ਮਹੱਤਵਪੂਰਨ ਆਰਟੀਕਲ ਨੇ ਸਾਰੇ ਦੇ ਸਾਰੇ ਫ੍ਰੀ ਆਫ ਕਾਸਟ ਆਪਾਂ YouTube ਤੇ ਡਿਸਕਸ ਕਰਾਂਗੇ। ਸੋ ਜਿਸ ਦੇ ਤਹਿਤ ਆਪਣੀ ਅੱਜ ਚੌਥੀ ਕਲਾਸ ਆ। ਸੋ ਕਲਾਸ ਥੋੜ੍ਹੀ ਜਿਹੀ ਲੇਟ ਹੋ ਗਈ ਕੁਝ ਕਾਰਨਾਂ ਕਰਕੇ। ਸੋ ਅੱਜ ਆਪਾਂ ਮੂਲ ਜਿਹੜੇ ਅਧਿਕਾਰ ਨੇ, ਮੌਲਿਕ ਅਧਿਕਾਰ ਨੇ, ਉਹਨਾਂ ਦੇ ਜਿਹੜੀ ਇੱਕ ਕਲਾਸ ਆਪਣੀ ਕੰਪਲੀਟ ਹੋ ਗਈ ਸੀ, ਤੋਂ ਦੂਜੀ ਕਲਾਸ ਆਪਾਂ ਸਟਾਰਟ ਕਰਾਂਗੇ। ਸੋ ਬੇਸਿਕ ਗੱਲਾਂ ਨੇ ਜਿੰਨੀਆਂ ਮੌਲਿਕ ਅਧਿਕਾਰਾਂ ਵਾਸਤੇ, ਉਹ ਆਪਾਂ ਨੇ ਪਹਿਲੀ ਕਲਾਸ ਵਿੱਚ ਕੀਤੀਆਂ ਸੀ। ਸੋ ਅੱਜ ਆਪਾਂ ਅੱਗੇ ਕੰਟੀਨਿਊ ਕਰਾਂਗੇ। ਸੋ ਅੱਜ ਆਪਾਂ ਪੜਾਂਗੇ ਜੀ ਮੌਲਿਕ ਅਧਿਕਾਰ। ਸਾਨੂੰ ਸਭ ਨੂੰ ਪਤਾ ਜੀ, ਭਾਗ ਨੰਬਰ ਤਿੰਨ, ਅਨੁਛੇਦ ਬਾਰਾਂ ਤੋਂ ਪੈਂਤੀ ਤੱਕ ਮੌਲਿਕ ਅਧਿਕਾਰ ਸ਼ਾਮਲ ਕੀਤੇ ਗਏ ਨੇ ਭਾਰਤੀ ਸੰਵਿਧਾਨ ਦੇ ਭਾਗ ਨੰਬਰ ਤਿੰਨ ਦੇ ਵਿੱਚ, ਅਨੁਛੇਦ ਬਾਰਾਂ ਤੋਂ ਲੈ ਕੇ ਪੈਂਤੀ ਤੱਕ। ਸੋ ਅੱਜ ਆਪਾਂ ਗੱਲ ਕਰਾਂਗੇ ਅਨੁਛੇਦ ਬਾਰਾਂ ਤੋਂ ਲੈ ਕੇ। ਅਨੁਛੇਦ ਬਾਰਾਂ ਕੀ ਕਹਿੰਦਾ ਜੀ? ਅਨੁਛੇਦ ਬਾਰਾਂ ਕਹਿੰਦਾ ਰਾਜ ਦੀ ਪਰਿਭਾਸ਼ਾ, ਰਾਜ ਦੀ ਪਰਿਭਾਸ਼ਾ, ਡੈਫੀਨੇਸ਼ਨ ਆਫ ਸਟੇਟ। ਸਟੇਟ ਦੇ ਵਿੱਚ ਕਿਹੜੀ ਕਿਹੜੀ ਚੀਜ਼ ਸ਼ਾਮਲ ਹੁੰਦੀ? ਲੋਕ ਸਭਾ, ਰਾਜ ਸਭਾ, ਜਿੰਨੀਆਂ ਵੀ ਸਾਡੀਆਂ ਸਟੇਟਾਂ ਦੇ ਵਿਧਾਨ ਸਭਾ ਨੇ, ਚਾਹੇ ਉਹ ਵਿਧਾਨ ਪ੍ਰੀਸ਼ਦ ਨੇ ਜਾਂ ਜੋ ਵੀ ਵੱਡੇ ਵੱਡੀਆਂ ਕੰਪਨੀਆਂ ਜਿਹੜੇ ਵੀ ਰਾਜ ਦੇ ਅਧੀਨ ਆਉਂਦੇ ਨੇ, ਸਾਰੇ ਦੇ ਸਾਰੇ, ਚਾਹੇ ਪ੍ਰਾਈਵੇਟ ਏਜੰਸੀਆਂ, ਚਾਹੇ ਲਿਮਟਿਡ ਏਜੰਸੀਆਂ ਨੇ, ਸਾਰੇ ਦੇ ਸਾਰੇ ਕਿੱਥੇ ਹੋਣਗੇ? State of definition of state. ਸੋ ਪਹਿਲਾ ਆਰਟੀਕਲ ਗੱਲ ਇਹ ਕਹਿੰਦਾ, ਅਨੁਛੇਦ ਨੰਬਰ ਤੇਰਾਂ, ਅਨੁਛੇਦ ਤੇਰਾਂ ਕਹਿੰਦਾ ਜੋ ਕਾਨੂੰਨ ਸਰਕਾਰ ਦੁਆਰਾ ਨਿਰਮਾਣ ਕੀਤੇ ਜਾਣਗੇ, ਅਜਿਹੇ ਕਾਨੂੰਨਾਂ ਦਾ ਨਿਰਮਾਣ ਨਹੀਂ ਹੋ ਸਕਦਾ ਜੋ ਮੌਲਿਕ ਮੌਲਿਕ ਅਧਿਕਾਰਾਂ ਨਾਲ ਅਸੰਗਤ। ਅਸੰਗਤ ਹੋਣ ਦਾ ਮਤਲਬ ਕੀ? ਕਿ ਜਿਹੜੇ ਵੀ ਕਾਨੂੰਨ ਸਰਕਾਰ ਦੁਆਰਾ, ਸੰਸਦ ਦੁਆਰਾ ਜਾਂ ਵਿਧਾਨ ਪਾਲਿਕਾ ਦੁਆਰਾ ਨਿਰਮਾਣ ਕੀਤੇ ਜਾਂਦੇ ਨੇ, ਕੋਈ ਵੀ ਅਜਿਹਾ ਕਾਨੂੰਨ ਨਹੀਂ ਬਣ ਸਕਦਾ ਜਿਹੜਾ ਕਿ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਦਾ ਹੋਵੇ। ਅਜਿਹੇ ਕਾਨੂੰਨ ਅਜਿਹੇ ਕਾਨੂੰਨ ਰੱਦ ਕੀਤੇ ਜਾਣਗੇ। ਸੋ ਮੌਲਿਕ ਅਧਿਕਾਰਾਂ ਦੇ ਵਿੱਚ ਕੋਈ ਵੀ ਅਜਿਹਾ ਕਾਨੂੰਨ ਨਹੀਂ ਨਿਰਮਾਣ ਕਰ ਸਕਦੇ ਸਟੇਟ ਗਵਰਨਮੈਂਟ ਚਾਹੇ ਸੈਂਟਰ ਗਵਰਨਮੈਂਟ, ਕਿ ਜਿਹੜਾ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਦਾ ਹੋਵੇ। ਮੌਲਿਕ ਅਧਿਕਾਰਾਂ ਨੂੰ ਜਿਹੜਾ ਵੀ ਕਾਨੂੰਨ ਉਲੰਘਣਾ ਕਰਦਾ ਹੋਊਗਾ, ਆਰਟੀਕਲ ਤੇਰਾਂ ਦੇ ਤਹਿਤ ਉਹ ਕੀ ਕੀਤਾ ਜਾਊਗਾ? ਰੱਦ ਹੋਊਗਾ। ਆਰਟੀਕਲ ਨੰਬਰ ਚੌਦਾਂ, ਚੌਦਾਂ ਆਰਟੀਕਲ ਕੀ ਗੱਲ ਕਰਦਾ? ਆਰਟੀਕਲ ਚੌਦਾਂ ਕਹਿੰਦਾ ਸਾਨੂੰ ਸਮਾਨਤਾ ਦਾ ਅਧਿਕਾਰ, ਚਾਹੇ ਅਸੀਂ ਕਾਨੂੰਨ ਦੇ ਸਾਹਮਣੇ ਅਸੀਂ ਸਾਰੇ ਬਰਾਬਰ, ਚਾਹੇ ਅਸੀਂ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਨਾਲ, ਕਿਸੇ ਵੀ ਧਰਮ ਨਾਲ ਅਸੀਂ ਸੰਬੰਧ ਰੱਖਦੇ ਹਾਂ, ਕਾਨੂੰਨ ਦੇ ਸਾਹਮਣੇ ਅਸੀਂ ਸਾਰੇ ਕੀ ਹਾਂ? ਬਰਾਬਰ। ਆਰਟੀਕਲ ਪੰਦਰਾਂ, ਆਰਟੀਕਲ ਪੰਦਰਾਂ ਕਹਿੰਦਾ ਵਿਤਕਰੇ ਦੀ ਮਨਾਹੀ। ਵਿਤਕਰੇ ਦੀ ਮਨਾਹੀ ਦਾ ਭਾਵ ਕੀ ਹੈ? ਕਿਸੇ ਨਾਲ ਵੀ ਅਸੀਂ ਕੋਈ ਵਿਤਕਰਾ ਨਹੀਂ ਕਰ ਸਕਦੇ। ਕਿੰਨਾ ਕਿੰਨਾ ਬੇਸ ਦੇ ਉੱਤੇ? ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਲਿੰਗ ਦੇ ਆਧਾਰ ਤੇ ਤੇ ਜਨਮ ਦੇ ਸਥਾਨ ਦੇ ਆਧਾਰ ਤੇ। ਇਹਨਾਂ ਚਾਰ ਜਿਹੜੇ ਤੁਹਾਨੂੰ ਮੈਂ ਗੱਲਾਂ ਦੱਸੀਆਂ ਨੇ, ਇਹਨਾਂ ਗੱਲਾਂ ਦੇ ਆਧਾਰ ਤੇ ਅਸੀਂ ਕਿਸੇ ਨਾਲ ਵੀ ਕੋਈ ਵੀ ਵਿਤਕਰਾ ਨਹੀਂ ਕਰ ਸਕਦੇ। ਵਿਤਕਰੇ ਦੀ ਮਨਾਹੀ ਕਰਦਾ ਆਰਟੀਕਲ ਨੰਬਰ ਪੰਦਰਾਂ। ਆਰਟੀਕਲ ਨੰਬਰ ਸੋਲਾਂ, ਆਰਟੀਕਲ ਨੰਬਰ ਸੋਲਾਂ ਕਹਿੰਦਾ ਅਫਸਰ ਦੀ ਸਮਾਨਤਾ। ਅਫਸਰ ਦੀ ਸਮਾਨਤਾ ਦੀ ਮੌਕੇ ਸਭ ਨੂੰ ਬਰਾਬਰ ਮਿਲਣਗੇ। ਕਿਸੇ ਵੀ ਪ੍ਰਕਾਰ ਦੀ ਸਰਕਾਰ ਨੇ ਨੌਕਰੀਆਂ ਕੱਢੀਆਂ ਨੇ ਤਾਂ ਨੌਕਰੀਆਂ ਦੇ ਵਿੱਚ ਜਿੰਨੇ ਵੀ ਅਸੀਂ ਮੌਕੇ ਨੇ ਉਹ ਸਾਰਿਆਂ ਨੂੰ ਬਰਾਬਰ ਦੇਵਾਂਗੇ। ਜਿੰਨੇ ਵੀ ਨੌਕਰੀਆਂ ਵਾਸਤੇ ਮੌਕੇ ਮਿਲਣਗੇ, ਸਭ ਨੂੰ ਬਰਾਬਰ ਦੇ ਮੌਕੇ ਮਿਲਣਗੇ। ਸੋ ਅਫਸਰ ਦੀ ਸਮਾਨਤਾ ਕਿਹੜਾ ਆਰਟੀਕਲ ਕਹਿੰਦਾ? ਆਰਟੀਕਲ ਨੰਬਰ ਸੋਲਾਂ। ਆਰਟੀਕਲ ਨੰਬਰ ਸਤਾਰਾਂ ਵੈਰੀ ਵੈਰੀ ਇੰਪੋਰਟੈਂਟ ਹੈ, ਛੂਆ ਛਾਤ ਦਾ ਅੰਤ, ਅਨਟੱਚੇਬਿਲਟੀ। ਆਰਟੀਕਲ ਨੰਬਰ ਸਤਾਰਾਂ ਕਾਹਦੀ ਖਾਤਮਾ ਕਰਦਾ ਹੈ? ਅਨਟੱਚੇਬਿਲਟੀ ਦਾ, ਛੂਆ ਛਾਤ। ਜਿਵੇਂ ਪੁਰਾਣੇ ਸਮੇਂ ਵਿੱਚ ਕਹਿੰਦੇ ਸੀ ਕਿ ਇੱਕ ਜਾਤ ਦੇ ਲੋਕ ਦੂਜੀ ਜਾਤ ਦੇ ਲੋਕਾਂ ਨੂੰ ਕਹਿੰਦੇ ਜੇਕਰ ਤੁਸੀਂ ਸਾਨੂੰ ਟੱਚ ਕਰੋਗੇ ਤਾਂ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਵਾਂਗੇ, ਤਾਂ ਇੱਕ ਜਾਤ ਦੇ ਲੋਕ ਦੂਜੀ ਜਾਤ ਦੇ ਲੋਕ ਜਾਤਾਂ ਨਾਲ ਨਫ਼ਰਤ ਕਰਦੇ ਸੀ। ਉਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ ਸਤਾਰਾਂ, ਜਿਹਦੇ ਵਿੱਚ ਕਿ ਅਨਟੱਚੇਬਿਲਟੀ ਦਾ ਖਾਤਮਾ ਕੀਤਾ ਗਿਆ। ਆਰਟੀਕਲ ਨੰਬਰ ਅਠਾਰਾਂ, ਆਰਟੀਕਲ ਨੰਬਰ ਅਠਾਰਾਂ ਉਪਾਧੀਆਂ ਦਾ ਦਾ ਅੰਤ। ਉਪਾਧੀ ਦਾ ਅੰਤ ਕਿਵੇਂ? ਜਿਵੇਂ ਪੁਰਾਣੇ ਸਮੇਂ ਵਿੱਚ ਦੇਖਦੇ ਸੀ, ਰਾਜੇ ਮਹਾਰਾਜੇ ਆਪਣੇ ਨਾਮ ਦੇ ਮੂਹਰੇ ਸਮਰਾਟ, ਮਹਾਨ, ਗ੍ਰੇਟ, ਉਹ ਚੀਜ਼ਾਂ ਨੂੰ ਯੂਜ਼ ਕਰਦੇ ਸੀ। ਸਮਰਾਟ ਵਰਗੇ ਸ਼ਬਦ, ਸ਼ਹਿਨਸ਼ਾਹ ਵਰਗੇ ਸ਼ਬਦ ਯੂਜ਼ ਕਰਦੇ ਸੀ ਆਪਣੇ ਨਾਮ ਦੇ ਅੱਗੇ। ਸੋ ਉਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ, ਸਮਾਜ ਦੇ ਵਿੱਚ ਸਮਾਨਤਾ ਲੈ ਕੇ ਆਉਣ ਵਾਸਤੇ ਅਸੀਂ ਨੇ ਆਰਟੀਕਲ ਅਠਾਰਾਂ ਦੇ ਵਿੱਚ ਉਪਾਧੀਆਂ ਦਾ ਕੀ ਕੀਤਾ? ਅੰਤ ਕੀਤਾ। ਕੋਈ ਵੀ ਬੰਦਾ ਆਪਣੇ ਨਾਮ ਦੇ ਮੂਹਰੇ ਸ਼ਹਿਨਸ਼ਾਹ ਜਾਂ ਸਮਰਾਟ ਵਗੈਰਾ ਨਹੀਂ ਲਾ ਸਕਦਾ। ਇਹਨਾਂ ਉਪਾਧੀਆਂ ਨੂੰ ਖਤਮ ਕਰਨ ਵਾਸਤੇ ਉੱਨੀ ਸੌ ਚੁਰੰਜਾ ਦੇ ਵਿੱਚ ਅਸੀਂ ਭਾਰਤ ਦੇ ਵਿੱਚ ਅਵਾਰਡ ਸਟਾਰਟ ਕੀਤਾ, ਪਦਮ ਵਿਭੂਸ਼ਣ, ਭਾਰਤ ਰਤਨ, ਪਦਮ ਭੂਸ਼ਣ, ਪਦਮ ਸ਼੍ਰੀ। ਸੋ ਇਹਨਾਂ ਦੇ ਵਿੱਚ ਦੋ ਚੀਜ਼ਾਂ ਨੂੰ ਬਾਹਰ ਰੱਖਿਆ ਗਿਆ, ਇੱਕ ਪੜ੍ਹਾਈ, ਪੜ੍ਹਾਈ ਦੀ ਕੋਈ ਵੀ ਡਿਗਰੀ ਵਗੈਰਾ ਕਰਦਾ ਜਾਂ ਪੀ ਐਚ ਡੀ ਕਰਦਾ ਕੋਈ, ਤਾਂ ਉਹਨਾਂ ਦੇ ਨਾਮ ਦੇ ਅੱਗੇ ਡਾਕਟਰ ਲੱਗਣ ਲੱਗ ਜਾਂਦਾ। ਸੋ ਉਹ ਚੀਜ਼ ਨੂੰ ਬਾਹਰ ਰੱਖਿਆ ਗਿਆ। ਇੱਕ ਫੌਜ, ਫੌਜ ਦੇ ਵਿੱਚ ਜਨਰਲ, ਕਰਨਲ, ਸੂਬੇਦਾਰ ਅਸੀਂ ਆਪਣੇ ਨਾਮ ਦੇ ਅੱਗੇ ਲਾ ਸਕਦੇ ਹਾਂ। ਇਹਨਾਂ ਦੋ ਚੀਜ਼ਾਂ ਨੂੰ ਬਾਹਰ ਰੱਖਿਆ ਗਿਆ। ਆਰਟੀਕਲ ਨੰਬਰ ਆਰਟੀਕਲ ਨੰਬਰ ਉੱਨੀ, ਆਰਟੀਕਲ ਨੰਬਰ ਉੱਨੀ, ਆਜ਼ਾਦੀ ਦਾ ਅਧਿਕਾਰ, ਆਜ਼ਾਦੀ ਦਾ ਅਧਿਕਾਰ, ਵੈਰੀ ਵੈਰੀ ਇੰਪੋਰਟੈਂਟ ਆਰਟੀਕਲ। ਸੋ ਇਹਦੇ ਵਿੱਚ ਸਾਨੂੰ ਛੇ ਪ੍ਰਕਾਰ ਦੀ ਆਜ਼ਾਦੀ ਮਿਲਦੀ ਹੈ, ਸਾਨੂੰ ਛੇ ਪ੍ਰਕਾਰ ਦੀ ਆਜ਼ਾਦੀ ਪ੍ਰਦਾਨ ਕਰਦਾ ਆਰਟੀਕਲ ਨੰਬਰ ਉੱਨੀ। ਉੱਨੀ ਏ, ਉੱਨੀ ਏ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ। ਆਰਟੀਕਲ ਉੱਨੀ ਏ ਕੀ ਕਹਿੰਦਾ? ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਜਾਂ ਅਵਿਅਕਤੀਗਤ ਦੀ ਸੁਤੰਤਰਤਾ। ਅਸੀਂ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹਾਂ, ਪਰ ਵਿਚਾਰ ਪ੍ਰਗਟ ਕਰਨ ਦਾ ਮਤਲਬ ਇਹ ਵੀ ਨਹੀਂ ਕਿ ਅਸੀਂ ਕਿਸੇ ਨੂੰ ਕੋਈ ਗਾਲਾਂ ਕੱਢੀਏ ਜਾਂ ਕਿਸੇ ਨੂੰ ਕੋਈ ਮਾੜਾ ਚੰਗਾ ਬੋਲੀਏ, ਉਹ ਵੀ ਨਹੀਂ। ਪਰ ਜਿਹੜੇ ਸਾਡੇ ਵਿਚਾਰ ਨੇ ਸਰਕਾਰਾਂ ਦੇ ਪੱਖੀ ਮਾੜੇ ਵਿਚਾਰ ਵੀ ਸਕਦੇ, ਸਾਡੇ ਚੰਗੇ ਵਿਚਾਰ ਵੀ ਸਕਦੇ, ਅਸੀਂ ਆਪਣੇ ਵਿਚਾਰ ਨੇ ਜਿਹੜੇ ਉਹ ਰੱਖ ਸਕਦੇ ਹਾਂ। ਆਰਟੀਕਲ ਉੱਨੀ ਏ ਦੇ ਤਹਿਤ ਆਜ਼ਾਦੀ ਦਿੱਤੀ ਹੈ। ਉੱਨੀ ਬੀ, ਬਿਨਾਂ ਹਥਿਆਰਾਂ ਤੋਂ, ਬਿਨਾਂ ਹਥਿਆਰਾਂ ਤੋਂ ਸੁਤੰਤਰ ਰੂਪ ਚ ਇਕੱਠੇ ਹੋਣ ਦੀ ਆਜ਼ਾਦੀ, ਇਕੱਠੇ ਹੋਣ ਦੀ ਆਜ਼ਾਦੀ। ਅਸੀਂ ਬਿਨਾਂ ਹਥਿਆਰਾਂ ਤੋਂ ਕਿਤੇ ਵੀ ਮਰਜ਼ੀ ਜਾ ਕੇ ਕੋਈ ਧਰਨਾ ਪ੍ਰਦਰਸ਼ਨ ਵਗੈਰਾ ਕਰਦੇ ਹਾਂ ਤਾਂ ਆਰਟੀਕਲ ਉੱਨੀ ਬੀ ਦੇ ਵਿੱਚ ਸਾਨੂੰ ਆਜ਼ਾਦੀ ਮਿਲਦੀ ਹੈ। ਇਹ ਨਹੀਂ ਕਿ ਅਸੀਂ ਕਿਸੇ ਦਫ਼ਤਰ ਦੇ ਵਿੱਚ ਜਾ ਕੇ ਧਰਨਾ ਲਾਉਂਦੇ, ਉੱਥੇ ਅਸੀਂ ਆਪਣੇ ਹਥਿਆਰ ਲੈ ਕੇ ਪਾਵਾਂਗੇ, ਪਰ ਬਿਨਾਂ ਹਥਿਆਰ ਤੋਂ ਅਸੀਂ ਸੁਤੰਤਰ ਰੂਪ ਦੇ ਵਿੱਚ ਕਿਤੇ ਵੀ ਮਰਜ਼ੀ ਜਾ ਕੇ ਇਕੱਠੇ ਹੋ ਸਕਦੇ ਹਾਂ। ਆਰਟੀਕਲ ਉੱਨੀ ਬੀ ਸਾਨੂੰ ਇਹ ਗੱਲ ਕਹਿੰਦਾ। ਆਰਟੀਕਲ ਉੱਨੀ ਸੀ, ਸੰਘ ਜਾਂ ਸਹਿਕਾਰੀ ਸਮਿਤੀਆਂ ਬਣਾਉਣ ਦੀ ਆਜ਼ਾਦੀ। ਆਰਟੀਕਲ ਉੱਨੀ ਸੀ ਕਹਿੰਦਾ ਅਸੀਂ ਸਹਿਕਾਰੀ ਸਮਿਤੀਆਂ ਬਣਾਉਂਦੇ ਹਾਂ, ਕੋਈ ਵੀ ਸੰਘ ਬਣਾ ਸਕਦੇ ਹਾਂ, ਕੋਈ ਵੀ ਕਮੇਟੀ ਵਗੈਰਾ ਦਾ ਨਿਰਮਾਣ ਕਰ ਸਕਦੇ ਹਾਂ। ਆਰਟੀਕਲ ਉੱਨੀ ਸੀ ਇਹ ਗੱਲ ਕਹਿੰਦਾ। ਆਰਟੀਕਲ ਉੱਨੀ ਡੀ, ਉੱਨੀ ਡੀ ਕਹਿੰਦਾ ਅਸੀਂ ਸੁਤੰਤਰ ਰੂਪ ਦੇ ਵਿੱਚ ਪੂਰੇ ਭਾਰਤ ਦੇ ਵਿੱਚ, ਭਾਰਤ ਦੇ ਕਿਤੇ ਵੀ ਘੁੰਮ ਸਕਦੇ ਹਾਂ। ਸੁਤੰਤਰ ਰੂਪ ਚ ਪੂਰੇ ਭਾਰਤ ਚ ਘੁੰਮਣ ਫਿਰਨ ਦੀ ਆਜ਼ਾਦੀ। ਆਰਟੀਕਲ ਉੱਨੀ ਡੀ ਦੇ ਵਿੱਚ ਸੁਤੰਤਰ ਰੂਪ ਦੇ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਘੁੰਮ ਸਕਦੇ ਹਾਂ, ਜਿੱਥੇ ਮਰਜ਼ੀ ਜਾ ਸਕਦਾ, ਸਾਨੂੰ ਕੋਈ ਵੀ ਰੋਕ ਨਹੀਂ ਸਕਦਾ। ਆਰਟੀਕਲ ਉੱਨੀ ਈ, ਭਾਰਤ 'ਚ ਕਿਤੇ ਵੀ ਵਸ ਜਾਣ ਦੀ ਆਜ਼ਾਦੀ, ਵਸ ਜਾਣ ਦੀ ਆਜ਼ਾਦੀ। ਅਸੀਂ ਇੰਡੀਆ ਦੇ ਵਿੱਚ ਕਿਤੇ ਵੀ ਜਾ ਕੇ ਵਸ ਸਕਦੇ ਹਾਂ, ਸਾਨੂੰ ਕੋਈ ਵੀ ਮਨਾਹੀ ਨਹੀਂ ਕਰ ਸਕਦਾ। ਪਰ ਕੁਝ ਕੁ ਸਟੇਟਾਂ ਨੂੰ ਜਿਹਨਾਂ ਨੂੰ ਵਿਸ਼ੇਸ਼ ਰਾਜ ਦਾ ਦਰਜਾ ਮਿਲਿਆ ਹੋਇਆ, ਉੱਥੇ ਅਸੀਂ ਨਹੀਂ ਜਾ ਸਕਦੇ। ਜਿਵੇਂ ਕਿ ਜੰਮੂ ਕਸ਼ਮੀਰ ਨੂੰ ਵਿਸ਼ੇਸ਼ ਰਾਜ ਦਾ ਦਰਜਾ ਪ੍ਰਾਪਤ, ਜਿਹੜਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਖਤਮ ਕੀਤਾ ਗਿਆ। ਸੋ ਉੱਥੇ ਵੀ ਜਾ ਕੇ ਤਾਂ ਇਸ ਤਰ੍ਹਾਂ ਅਰੁਣਾਚਲ ਪ੍ਰਦੇਸ਼ ਦਾ ਅਰੁਣਾਚਲ ਪ੍ਰਦੇਸ਼ ਨੂੰ ਵਿਸ਼ੇਸ਼ ਰਾਜ ਦਾ ਦਰਜਾ ਪ੍ਰਾਪਤ, ਅਸੀਂ ਉੱਥੇ ਜਾ ਕੇ ਵੀ ਵਸ ਸਕਦੇ। ਕੁਝ ਕੁ ਬੰਦਸ਼ਾਂ ਨੇ, ਪਰ ਆਰਟੀਕਲ ਉੱਨੀ ਈ ਸਾਨੂੰ ਇਹ ਗੱਲ ਕਹਿਣਾ ਕਿ ਅਸੀਂ ਭਾਰਤ ਵਿੱਚ ਕਿਤੇ ਵੀ ਜਾ ਕੇ ਰਹਿ ਸਕਦੇ ਹਾਂ, ਕਿਤੇ ਵੀ ਜਾ ਕੇ ਵਸ ਸਕਦੇ ਹਾਂ। ਆਰਟੀਕਲ ਉੱਨੀ ਐਫ, ਆਰਟੀਕਲ ਉੱਨੀ ਐਫ ਕੀ ਕਹਿੰਦਾ ਕਿ ਕੋਈ ਵੀ ਕੋਈ ਵੀ ਮਨਪਸੰਦ ਦੇ ਕੰਮ ਕਰਨ ਦੀ ਇਜਾਜ਼ਤ। ਕੋਈ ਵੀ ਮਨਪਸੰਦ ਦਾ ਸਾਡਾ ਕੰਮ ਹੈਗਾ, ਅਸੀਂ ਕਰ ਸਕਦੇ ਹਾਂ, ਸਾਨੂੰ ਕੋਈ ਵੀ ਰੋਕ ਟੋਕ ਜਿਹੜੀ ਉਹ ਨਹੀਂ ਹੋਊਗੀ। ਸੋ ਇਹ ਸਾਨੂੰ ਆਰਟੀਕਲ ਉੱਨੀ ਦੇ ਤਹਿਤ ਸਾਨੂੰ ਛੇ ਪ੍ਰਕਾਰ ਦੀ ਆਜ਼ਾਦੀ ਮਿਲਦੀ ਹੈ, ਜਿਹੜੇ ਕਿ ਆਰਟੀਕਲ ਉੱਨੀ ਏ ਦੇ ਵਿੱਚ ਵਿਚਾਰ ਪ੍ਰਗਟ ਕਰ ਸਕਦੇ ਹਾਂ, ਉੱਨੀ ਬੀ ਦੇ ਵਿੱਚ ਬਿਨਾਂ ਹਥਿਆਰ ਤੋਂ ਇਕੱਠੇ ਹੋ ਸਕਦੇ ਹਾਂ, ਉੱਨੀ ਸੀ ਦੇ ਵਿੱਚ ਸੰਘ ਜਾਂ ਸਹਿਕਾਰੀ ਸਮਿਤੀਆਂ ਬਣਾ ਸਕਦੇ ਹਾਂ, ਡੀ ਦੇ ਵਿੱਚ ਸੁਤੰਤਰ ਰੂਪ ਦੇ ਵਿੱਚ ਪੂਰੇ ਭਾਰਤ ਵਿੱਚ ਘੁੰਮ ਫਿਰ ਸਕਦੇ ਹਾਂ, ਉੱਨੀ ਦੇ ਈ ਦੇ ਵਿੱਚ ਅਸੀਂ ਕਿਤੇ ਵੀ ਜਾ ਕੇ ਇੰਡੀਆ ਦੇ ਵਿੱਚ ਵਸ ਸਕਦੇ ਹਾਂ, ਕੋਈ ਵੀ ਮਨਪਸੰਦ ਦਾ ਕੰਮ ਕਰਨ ਦੀ ਆਜ਼ਾਦੀ ਹੈ। ਪਰ ਆਜ਼ਾਦੀ ਕੰਮ ਕਰਨ ਦੀ ਆਜ਼ਾਦੀ, ਇਹਦਾ ਮਤਲਬ ਇਹ ਵੀ ਅਸੀਂ ਨਸ਼ਾ ਤਸਕਰੀ ਕਰਨ ਲੱਗ ਜਾਈਏ। ਨਸ਼ਾ ਤਸਕਰੀ ਜਿਹੜੇ ਗੈਰ ਕਾਨੂੰਨੀ ਕੰਮ ਨੇ, ਉਹਨਾਂ ਦੇ ਉੱਤੇ ਮਨਾਹੀ ਵੀ ਹੈ। ਸੋ ਆਰਟੀਕਲ ਵੀਹ, ਆਰਟੀਕਲ ਵੀਹ ਸਵੈ ਦੋਸ਼ ਦੀ ਮਨਾਹੀ। ਅਸੀਂ ਆਪਣੇ ਆਪ ਦੇ ਉੱਤੇ ਕਿਸੇ ਪ੍ਰਕਾਰ ਦਾ ਦੋਸ਼ ਨਹੀਂ ਲਾ ਸਕਦੇ। ਆਰਟੀਕਲ ਉੱਨੀ ਵੀਹ ਸਾਨੂੰ ਇਹ ਗੱਲ ਕਹਿਣਾ ਚਾਹੀਏ, ਆਪਣੇ ਆਪ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਦੋਸ਼ ਨਹੀਂ ਲਾ ਸਕਦੇ, ਸਭੇ ਦੋਸ਼ ਦੇ ਉੱਤੇ ਮਨਾਹੀ ਆ। ਸੋ ਇਹੀ ਆਰਟੀਕਲ ਸਾਨੂੰ ਇਹ ਗੱਲ ਵੀ ਕਹਿੰਦਾ ਕਿ ਇੱਕ ਹੀ ਜੁਰਮ ਵਾਸਤੇ ਦੁਬਾਰਾ ਸਜ਼ਾ ਨਹੀਂ ਦਿੱਤੀ ਜਾ ਸਕਦੀ। ਸੋ ਇੱਕ ਜੁਰਮ ਵਾਸਤੇ ਦੁਬਾਰਾ ਸਜ਼ਾ ਨਹੀਂ ਦਿੱਤੀ ਜਾ ਸਕਦੀ। ਆਰਟੀਕਲ ਕਿਹਦੇ ਤਹਿਤ ਵੀ? ਆਰਟੀਕਲ ਵੀਹ ਦੇ ਤਹਿਤ। ਆਰਟੀਕਲ ਇੱਕੀ, ਆਰਟੀਕਲ ਇੱਕੀ ਜਿਉਣ ਦਾ ਅਧਿਕਾਰ ਆ ਇਹਨਾਂ ਦੇ ਵਿੱਚ ਕਿ ਅਵਿਅਕਤੀਗਤ ਸੁਤੰਤਰਤਾ, ਵਿਅਕਤੀਗਤ ਸੁਤੰਤਰਤਾ। ਸੋ ਆਰਟੀਕਲ ਇੱਕੀ ਦੇ ਵਿੱਚ ਸਾਨੂੰ ਜਿਉਣ ਦਾ ਅਧਿਕਾਰ, ਇੱਜ਼ਤ ਮਾਨ ਨਾਲ ਜਿਉਣ ਦਾ ਅਧਿਕਾਰ ਤੇ ਵਿਅਕਤੀਗਤ ਸੁਤੰਤਰਤਾ ਹੈ ਸਾਨੂੰ। ਆਰਟੀਕਲ ਇੱਕੀ ਏ ਆਪਣੇ ਪੜਿਆ ਸੀ ਕਿ ਇੱਕੀ ਏ ਸਿੱਖਿਆ ਦਾ ਅਧਿਕਾਰ, ਸਿੱਖਿਆ ਦਾ ਅਧਿਕਾਰ ਜਿਹੜਾ ਕਿ ਸਿੱਖਿਆ ਦਾ ਅਧਿਕਾਰ ਛੇ ਸਾਲ ਤੋਂ ਲੈ ਕੇ ਛੇ ਸਾਲ ਤੋਂ ਚੌਦਾਂ ਸਾਲ ਤੱਕ ਦੇ ਬੱਚਿਆਂ ਦੇ, ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਪ੍ਰਾਪਤ ਕਰਨ ਦਾ ਵੀ ਮੌਲਿਕ ਅਧਿਕਾਰ ਆ, ਜਿਹੜਾ ਕਿ ਇੱਕੀ ਏ ਆਰਟੀਕਲ ਵਿੱਚ ਛਿਆਸੀਵੀਂ ਸੰਵਿਧਾਨ ਸੋਧ ਦੋ ਹਜ਼ਾਰ ਦੋ ਦੇ ਵਿੱਚ ਜੋੜਿਆ ਗਿਆ ਸੀ। ਸੋ ਆਰਟੀਕਲ ਬਾਈ, ਇਹ ਆਰਟੀਕਲ ਉਹਨਾਂ ਲੋਕਾਂ ਨੂੰ ਆਜ਼ਾਦੀ ਪ੍ਰਦਾਨ ਕਰਦਾ ਜਿਨ੍ਹਾਂ ਲੋਕਾਂ ਨੂੰ ਕਿ ਹਿਰਾਸਤ ਦੇ ਵਿੱਚ ਲਿਆ ਗਿਆ ਜਾਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਲੋਕਾਂ ਨੂੰ ਆਜ਼ਾਦੀ ਪ੍ਰਦਾਨ ਕਰਦਾ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਹਿਰਾਸਤ ਵਿੱਚ ਲਿਆ ਗਿਆ। ਸੋ ਆਰਟੀਕਲ ਬਾਈ ਉਹਨਾਂ ਨੂੰ ਆਜ਼ਾਦੀ ਪ੍ਰਦਾਨ ਕਰਦਾ ਹੈਗਾ ਜਿਨ੍ਹਾਂ ਨੂੰ ਜਾਂ ਤਾਂ ਗ੍ਰਿਫਤਾਰ ਕਰ ਲਿਆ ਗਿਆ ਜਾਂ ਹਿਰਾਸਤ ਦੇ ਵਿੱਚ ਲਿਆ ਗਿਆ। ਗ੍ਰਿਫਤਾਰ ਕਰ ਲਿਆ, ਹਿਰਾਸਤ ਦੇ ਵਿੱਚ ਫਰਕ ਹੈ। ਸੋ ਆਪਾਂ ਉਹ ਗੱਲ ਅਗਲੇ ਲੈਕਚਰ ਵਿੱਚ ਕਰਾਂਗੇ। ਸੋ ਆਰਟੀਕਲ ਬਾਈ ਤੱਕ ਤੁਹਾਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਦੱਸਿਆ। ਸੋ ਜਿੰਨੀ ਵੀ ਆਪਣੇ ਮੌਲਿਕ ਅਧਿਕਾਰਾਂ ਦੇ ਲੈਕਚਰ ਰਹਿ ਗਿਆ, ਸੋ ਆਪਾਂ ਕੱਲ੍ਹ ਨੂੰ ਕੰਟੀਨਿਊਟੀ ਰੱਖਾਂਗੇ। ਸੋ ਜਿਨ੍ਹਾਂ ਨੇ ਵੀ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਦੇਣਾ ਦੋ ਹਜ਼ਾਰ ਪੱਚੀ ਦੇ ਵਿੱਚ, ਉਹ ਸਾਡੇ ਨਾਲ ਸਾਡੇ YouTube ਦੇ ਉੱਤੇ ਪੋਲਿਟੀ ਦੀ ਅਸੀਂ ਸੀਰੀਜ਼ ਸਟਾਰਟ ਕੀਤੀ ਹੈ, ਬਾਕੀ ਸੀਰੀਜ਼ ਅਸੀਂ ਅੱਗੇ ਸਟਾਰਟ ਕਰਾਂਗੇ। ਸੋ ਸਾਡੇ ਨਾਲ ਸਾਡੇ YouTube channel ਤੇ ਜੁੜ ਸਕਦੇ ਹੋ। ਧੰਨਵਾਦ।